ਬਾਈ, ਜਿਵੇਂ ਪਹਿਲਾਂ ਨਾ ਆਲੂ ਬੁਖਾਰੇ ਵਾਲੀ ਖੇਡ ਚੱਲਦੀ ਸੀ ਅਤੇ ਜਾਂ ਪਾਣੀ ਵਾਲੀ ਖੇਡ ਚੱਲਦੀ ਆ, ਹੁਣ ਥੋੜ੍ਹਾ ਜਿਹਾ ਫਰਕ ਪਾ ਲਿਆ ਬੰਦਿਆਂ ਨੇ ਵਿੱਚ, ਕਈ ਅੰਗਰੇਜ਼ੀ ਚੀਜ਼ਾਂ ਹੀ ਵਰਤਣ ਲੱਗ ਗਏ। ਕਿਵੇਂ ਲੱਗਦਾ ਵੀ ਕਿਹੜੀ ਖੇਡ ਵਧੀਆ ਹੈਗੀ?
ਜਿਹੜੀ ਬਾਈ ਮੈਡੀਕਲ ਚੀਜ਼ ਆ, ਉਹ ਤਾਂ ਮਾੜੀ ਮਾੜੀ ਆ। ਹਾਂ, ਆਲੂ ਬੁਖਾਰ ਵਾਲੀ ਖੇਡ ਵੀ ਚੰਗੀ ਆ, ਅੱਜ ਕੱਲ੍ਹ ਚੱਲਦਾ ਹੀ ਉਹ ਆ। ਹਾਂ, ਵਿੱਚ ਰਸੌਂਤ ਵੀ ਦੇਈ ਜਾਂਦੇ ਆ, ਵਿੱਚ ਜੰਗ ਹਲਡਾਂ ਵਿੱਚ ਰਗੜ ਕੇ ਉਹ ਦੇਈ ਜਾਂਦੇ ਆ, ਵਿੱਚ ਬਾਈ ਸਹਾਰਾ ਰਗੜ ਕੇ ਵੀ ਦੇ ਦਿੰਦੇ ਆ, ਸਹਾਰੇ ਦੀ ਹੜਕ ਰਗੜ ਕੇ ਉਹ ਦੇ ਦਿੰਦੇ।
ਜੀ। ਉਹਦੇ ਨਾਲ ਵੀ ਕਬੂਤਰ ਉੱਡਦਾ,
ਬਸ ਅੱਡੋ ਅੱਡੀ ਗੇਮਾਂ ਨੇ ਲੋਕਾਂ ਦੀਆਂ, ਗੁੰਮਰਾਹ ਕਰਨਾ ਕਿਸੇ ਕਿਸੇ ਹਿਸਾਬ ਨਾਲ ਤੈਨੂੰ। ਜੇ ਤੈਨੂੰ ਆਲੂ ਬੁਖਾਰ ਵਾਲੀ ਖੇਡ ਦੱਸਤੀ ਤਾਂ ਰਸੌਂਤ ਵਾਲੀ ਨਹੀਂ ਦੱਸ- ਅਹ ਦੱਸਣੀ ਨਹੀਂ, ਜੇ ਰਸੌਂਤ ਵਾਲੀ ਦੱਸਤੀ ਤੈਨੂੰ ਜੰਗ ਹਲਣ ਵਾਲੀ ਤੇ ਪਾ ਦੇਣਾ। ਬਸ ਤੈਨੂੰ ਕਿਸੇ ਗੱਲ ਨਾਲ ਪਿੱਛੇ ਖਿੱਚਣਾਗਾ ਵੀ ਤੇਰਾ ਨਾਂ ਨਾ ਉੱਚਾ ਹੋ ਜੇ, ਵੀ ਹਾਂ ਵੀ ਆਪਣੇ ਬਰ- ਆਪਣੇ ਪਿੱਛੇ ਹੀ ਰਹੇ, ਮੂਹਰੇ ਨਾ ਆਵੇ, ਆਪਣੇ ਥੱਲੇ ਹੀ ਰਹੇ।
ਥੱਲੇ ਹੀ ਰਵੇ,
ਜਦੋਂ ਹਾਂ ਤੂੰ ਅੱਜ ਮੈਥੋਂ ਚੱਲ ਮੈਥੋਂ ਕੋਈ ਸਿੱਖ ਕੇ ਤੂੰ ਵੱਧ ਬਾਜ਼ੀਆਂ ਜਿੱਤਣ ਲੱਗ ਗਿਆ, ਮੈਂ ਉੱਥੇ ਖਾਰ ਖਾਊਂਗਾ ਵੀ ਬੰਦਾ ਯਾਰ ਆਪਾਂ ਨੂੰ ਭੁੱਲ ਹੀ ਜਾਂਦਾ, ਹੁਣ ਆਪਾਂ ਤੋਂ ਸਿੱਖ ਕੇ ਬੰਦਾ ਆਪਾਂ ਤੋਂ ਉੱਤੇ ਹੋਈ ਜਾਂਦਾ। ਇਹ ਗੱਲਾਂ ਦੇ ਵਿੱਚ ਬਾਹਲਾ ਬਲਾ ਬੰਦੇ ਦੇ ਨਾਲ ਕਿਸੇ ਨਾਲ ਇਹੋ ਜਿਹਾ ਸੇਸ ਨਾ ਪਾਓ ਵੀ ਹਾਂ ਮੰਨ ਕੇ ਚੱਲ ਵੀ ਜਿਹੜਾ ਆਪਾਂ ਨੂੰ ਗਾਈਡ ਕਰੀ ਜਾਵੇ ਬੰਦਾ, ਵੀ ਆਪਣੇ ਤੇ
ਕ੍ਰੋਸ ਕਰੇ ਆਪਾਂ ਨੂੰ
ਕ੍ਰਾਸ ਕਰੇ ਆਪਾਂ ਨੂੰ, ਵੀ ਆਪਾਂ ਨੂੰ ਗਲਤ ਰਸਤੇ ਪਾਵੇ। ਇਹ ਗੱਲਾਂ ਦੇ ਵਿੱਚ ਬੰਦੇ ਨੂੰ ਧਿਆਨ ਰੱਖਣਾ ਚਾਹੀਦਾ ਵੀ ਤੁਸੀਂ ਆਪਦਾ ਦਿਮਾਗ ਵਰਤੋ। ਇੱਕ ਵਾਰੀ ਮੈਂ ਇੱਕ ਵਾਰੀ ਤੁਸੀਂ ਮੇਰੇ ਤੋਂ ਸਿੱਖ ਲਿਆ, ਉਹਦੇ ਵਿੱਚ ਤੁਸੀਂ ਮੇਰੇ ਤੇ ਕੰਮ ਮੇਰੇ ਤੇ ਕੰਮ ਨਾ ਰੱਖੋ, ਉਹਦਾ ਤੁਹਾਡਾ ਦਿਮਾਗ ਚਾਹੀਦਾ ਉੱਤੇ ਵੀ ਹਾਂ ਉਹਨੇ ਆਪਾਂ ਨੂੰ ਇੰਨਾ ਕੁ ਦੱਸਤਾ, ਇਹਦੇ ਵਿੱਚ ਆਪਾਂ ਬਦਲ ਕੇ ਦੇਖੀਏ। ਇੱਥੋਂ ਜੇ ਇੱਥੇ ਊੜਾ ਪੈਂਦਾ ਉੱਥੇ ਤੱਤਾ ਪਾ ਕੇ ਦੇਖ ਲਓ ਕੰਮ ਕਰਦਾ ਕਿ ਨਹੀਂ ਪਾ।
ਵੀ ਕੰਮ ਕਰਦਾ ਕਿ ਨਹੀਂ ਕਰਦਾ,
ਊੜਾ ਤਾਂ ਹੁਣ ਐ ਰੋਡ ਪੈ ਗਿਆ, ਤੱਤਾ ਐ ਰੋਡ ਪੈਣਾ।
ਵੀ ਆਪਦੇ ਐਕਸਪੈਰੀਮੈਂਟ ਕਰੇ ਬੰਦਾ।
ਹਾਂ, ਉਹਦੇ ਵਿੱਚ ਆਪ ਦਾ ਮੰਨ ਕੇ ਚੱਲ ਬੰਦੇ ਨੂੰ ਆਪ ਦਾ ਦਿਮਾਗ, ਤੂੰ ਆਪਦੇ ਦਿਮਾਗ ਨਾਲ ਵੱਡਾ ਹੋਣਾ, ਤੂੰ ਮੇਰੇ ਦਿਮਾਗ ਨਾਲ ਵੱਡਾ ਨਹੀਂ ਹੋਣਾ। ਮੈਂ ਕੋਈ ਐਡੀ ਚੀਜ਼ ਨਹੀਂ ਵੀ ਤੇਰੇ ਸਿਰ 'ਚ ਘੋਲ ਕੇ ਪਾ ਦੂੰਗਾ ਵੀ ਹਾਂ ਤੂੰ ਮੇਰੇ ਦਿਮਾਗ ਨਾਲ ਚੱਲੀ ਜਾਵੇਂਗਾ। ਉਹਦੇ ਵਿੱਚ ਤੇਰਾ ਦਿਮਾਗ ਆਪ ਦਾ ਚਾਹੀਦਾ ਵੀ ਹਾਂ ਵੀ ਅੱਜ ਮੈਨੂੰ ਪਾਲੇ ਨੇ ਤਾਂ ਆਹ ਗੱਲ ਦੱਸਤੀ, ਕੱਲ੍ਹ ਨੂੰ ਯਾਰ ਫੇਰ ਪਾਲੇ ਨੂੰ ਪੁੱਛਾਂਗੇ। ਉਹਦੇ ਵਿੱਚ ਤੂੰ ਸੋਚ ਵੀ ਰਾਤ ਨੂੰ ਪੈ ਕੇ ਕਈ ਵਾਰੀ ਬੰਦਾ ਬੈ- ਬੈਠਾ ਸੋਚਦਾ ਯਾਰ ਆਪਾਂ ਨੂੰ ਉਹਨੇ ਦੱਸਤੀ ਸੀ ਆਹ ਗੱਲ, ਵੀ ਇਹਦੇ ਵਿੱਚ ਆਪਾਂ ਉਹ ਗੱਲਾਂ ਕਰੀਏ ਵੀ ਆਪਾਂ ਆਪ ਦਾ ਦਿਮਾਗ ਵਰਤ ਕੇ ਦੇਖੀਏ। ਜੇ ਮੈਂ ਤੈਨੂੰ ਕਹਿੰਦਾ ਕਬੂਤਰ ਨੂੰ ਅੱਜ ਦੋ ਬਦਾਮ ਦੇ, ਤਿੰਨ ਦੇ ਦੇ, ਤੂੰ ਉਹਦੇ ਵਿੱਚ ਆਪ ਵੀ ਦੇਖੇਗਾ ਮੈਂ ਉਹਨੂੰ ਇੱਕ ਦੇ ਦਾਂ, ਡੇਢ ਦੇ ਦਾਂ, ਚਾਹੇ ਤਿੰਨ ਦੇ ਦਾਂ, ਚਾਰ ਦੇ ਦਾਂ, ਉਹ ਤਾਂ ਤੂੰ ਆਪ ਦਾ ਦੇਖੇਗਾ। ਇਹਦੇ ਵਿੱਚ ਕੋਈ ਨਹੀਂ, ਪਾਣੀ ਵੀ ਚੱਲੀ ਜਾਂਦਾ, ਬਸ ਸਾਰਾ ਕੁਝ ਹੀ ਚੱਲੀ ਜਾਂਦਾ ਉਹਦੇ ਵਿੱਚ, ਇਹ ਨਹੀਂ ਹੈਗਾ। ਹਾਂ, ਬਾਕੀ ਤੇਰੀ ਗੌਰ ਆ, ਗੌਰ ਦੇ ਹਿਸਾਬ ਨਾਲ ਸਾਰਾ ਕੁਝ ਹੋਈ ਜਾਣਾ। ਜੇ ਤੇਰੀ ਗੌਰ ਨਹੀਂ ਫਿਰ ਕੁਝ ਵੀ ਨਹੀਂ ਹੁੰਦਾ। ਜੇ ਤੂੰ ਹੁਣ ਤੂੰ ਆ ਮਿਹਨਤ ਕਰਦਾ, ਜੇ ਤੇਰੀ ਮਿਹਨਤ ਤੇਰੇ ਲਾਖ ਨਹੀਂ ਆਊਗੀ ਫਿਰ ਉਹਦੇ ਵਿੱਚ ਕੁਝ ਨਹੀਂ ਹੋ ਸਕਦਾ। ਤੂੰ ਸਾਰੀ ਦਿਹਾੜੀ ਤੁਰਿਆ ਫਿਰਦਾ, ਮਿਹਨਤ ਕਰਦਾ, ਜੇ ਹੁਣ ਤੇਰੀ ਮਿਹਨਤ ਨਾਲ ਰਾਸ ਆਊ ਉਹ 'ਚ ਕੀ ਫਿਰ? ਬਾਹਲਾ ਗੱਲਾਂ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ, ਗੱਲਾਂ ਉਨੀਆਂ ਕੁ ਪੁੱਛੋ ਬੰਦੇ ਨੂੰ ਵੀ ਹਾਂ ਜਿਹਦੇ ਵਿੱਚ ਆਪਣਾ ਦਿਮਾਗ ਵੀ ਚੱਲਣਾ ਚਾਹੀਦਾ। ਮੈਂ ਤਾਂ ਸੌ ਵਧਾ ਘਟਾ ਕੇ ਕਹਿ ਦੂੰਗਾ ਤੈਨੂੰ, ਤੈਨੂੰ ਹੋਰ ਬੰਦਾ ਮਿਲਿਆ ਤੂੰ ਹੋਰ ਨੂੰ ਪੁੱਛੇਗਾ, ਯਾਰ ਮੈਨੂੰ ਉਹਨੇ ਆਹ ਗੱਲ ਦੱਸੀ ਆਪਾਂ ਆਹ ਕਿਵੇਂ ਕਰੀਏ, ਉਹਨੇ ਤੈਨੂੰ ਹੋਰ ਦੱਸਣੀ ਆ, ਉੱਥੇ ਫਿਰ ਤੂੰ ਕੰਫਿਊਜ਼ ਹੋ ਜਾਏਗਾ। ਉਹ ਹਾਂ ਉਹਨੇ ਉੱਥੇ ਆਪਾਂ ਇਹਨੇ ਆਪਾਂ ਨੂੰ ਆਹ ਗੱਲ ਦੱਸੀ, ਉਹ ਬੰਦੇ ਨੇ ਆਪਾਂ ਨੂੰ ਆਹ ਸਿੱਧੇ ਰਾਹ ਪਾਇਆ ਸੀ, ਤੇ ਤੂੰ ਕਹੇਂਗਾ ਵੀ ਹੁਣ ਆਪਾਂ ਯਾਰ ਕਿਹੜੇ ਹਿਸਾਬ ਨਾਲ ਚੱਲੀਏ, ਕਿਹੜੇ ਦਿਮਾਗ ਤੇ ਚੱਲੀਏ।
ਤੂੰ ਉੱਥੇ ਦੇਖਣਾ ਬੰਦੇ ਨੇ ਆਪ ਹੀ।
ਪਰ ਦਿਮਾਗ ਤੇਰਾ ਇੱਕ ਹੀ ਚਾਹੀਦਾ, ਤੇਰਾ ਆਪ ਦਾ ਦਿਮਾਗ ਚੱਲਣਾ ਚਾਹੀਦਾ ਉੱਥੇ, ਤੂੰ ਮੇਰੇ ਦਿਮਾਗ ਨਾਲ ਕੰਮ ਨਾ ਕਰ।
ਕਬੂਤਰਾਂ ਦੀ ਨਸਲ ਕਿਵੇਂ ਬਣਦੀ ਹੈ ਬਾਈ? ਜੇ ਨਸਲ ਬਣਾਉਣੀ ਹੈ ਬੰਦੇ ਨੇ, ਨਵਾਂ ਕਬੂਤਰਬਾਜ਼ ਆ,
ਨਾ ਨਸਲ ਤਾਂ ਹੁਣ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਮੈਂ। ਹਾਂ ਜਿਹਨੇ ਭਾਈ ਕਬੂਤਰ ਚੰਗੇ ਬਣਾਉਣੇ ਆ, ਜਿਵੇਂ ਹੁਣ ਤੁਸੀਂ ਕਹੇ ਤਾਂ ਕਿਸੇ ਤੈਨੂੰ ਕਹਤਾ ਆ ਭੈਣ ਭਾਈ ਮਿਲਦੇ, ਬਹੁਤ ਮਾੜੀ ਗੱਲ। ਉਹਦਾ ਖੂਨ ਤਾਂ ਇੱਕ ਆ, ਆਪਣਾ ਬਲੱਡ ਰਿਲੇਸ਼ਨ ਦਾ ਬਦਲਣਾ। ਹਾਂ ਕਿਤੇ ਹਾਂ ਜਦੋਂ ਆਪਾਂ ਨੂੰ ਪਤਾ ਲੱਗ ਇਹਦੀ ਨਸਲ ਆ ਗਈ, ਕੋਈ ਪੁੰਨੂ ਵਾਲਾ, ਕੋਈ ਧੰਨੇ ਵਾਲਾ, ਕੋਈ ਹੋਰ ਆ, ਆਪਾਂ ਦੇਖ ਕੇ ਉਹਨੂੰ ਉਹਦੇ ਜੋੜੀਆਂ ਮਿਲਾਉਣੀਆਂ। ਇਹ ਨਹੀਂ ਹੈਗਾ ਵੀ ਹਾਂ ਆਪਾਂ ਕਿਸੇ ਦੇ ਦਿਮਾਗ ਨਾਲ ਚੱਲੋ। ਹਾਂ ਸਾਨੂੰ ਕਿਸੇ ਬੰਦੇ ਨੇ ਰਸਤੇ ਪਾਤਾ ਵੀ ਯਾਰ ਬਾਈ ਐਂ ਕਰਕੇ ਤੂੰ ਆਹ ਮਿਲਾ ਦੀ ਕਬੂਤਰ, ਹਾਂ ਤੇਰਾ ਉੱਡੂਗਾ ਹੀ, ਤੇ ਹਾਂ ਉੱਡੂਗਾ ਵੀ ਉਹ। ਹੁਣ ਧਮੂੜ ਵਾਲੇ ਫੌਜੀ ਦੇ ਕਬੂਤਰ ਛੋਟੇ ਪਿੰਡਾਂ ਤੋਂ ਜਾਂਦੇ ਵੀ ਨਹੀਂ, ਤੇ ਜਦੋਂ ਜ਼ੋਰ ਲਾਉਣ ਆ ਜਾਂਦੇ ਆ ਅਗਲਾ ਕਹਿ ਦਿੰਦਾ ਵੀ ਪਰੇ ਹੋ ਕੇ ਬਹਿ ਜਾ ਮਾੜਾ ਜਿਹਾ, ਫੇਰ ਗੱਲ ਕਰੀਂ। ਅਗਲਾ ਚਾਦਰਾ ਲੈ ਕੇ ਪਰੇ ਤੁਰ ਜਾਂਦਾ ਵੀ ਵੀ ਕੋਈ ਨਾ ਉੱਡ ਲੈਣ ਦੇ ਹੁਣ। ਹਾਂ ਨਸਲਾਂ ਬਹੁਤ ਨੇ, ਨਸਲਾਂ ਤਾਂ ਇੱਕ ਨਹੀਂ ਹੈਗੀਆਂ, ਦੁਨੀਆ ਤੇ ਬਹੁਤ ਨਸਲਾਂ ਨੇ। ਕੋਈ ਕਹਿੰਦਾ ਮੇਰੇ ਕੋਲੇ ਜਸਵੀਰ ਵਾਲਿਆ, ਕੋਈ ਕਹਿੰਦਾ ਮੇਰੇ ਕੋਲੇ ਆਪਣੇ ਪੀਰ ਕੋਟੀਆਂ ਦੇ, ਕੋਈ ਕਹਿੰਦਾ ਮੇਰੇ ਕੋਲੇ ਆਪਣੇ ਇਹਨਾਂ ਦੇ ਆ ਭਾਈ ਸਾਹਿਬ ਕਹਿ, ਕੋਈ ਕਹਿੰਦਾ ਮੈਂ ਧੰਨੇ ਦੇ ਆ, ਕੋਈ ਕਹਿੰਦਾ ਗੁਰਦੇਵ ਤੇ, ਗੁਰਦੇਵ ਤੇ ਧੰਨੇ ਦੇ ਕੋਈ ਫਰਕ ਨਹੀਂ। ਤੇ ਕੋਈ ਹੁਣ ਕਹਿੰਦਾ ਮੇਰੇ ਕੋਲ ਕਿਲੇ ਵਾਲੇ ਕਾਕੇ ਦੇ ਆ, ਕੋਈ ਕਹਿੰਦਾ ਮੇਰੇ ਕੋਲ ਮੀਰ ਆਬ ਨੇ। ਹੁਣ ਇਹਦੇ ਬਾਰੇ ਕੀ ਕੁਛ ਕਰੀ ਜਾਈਏ, ਇਹ ਤਾਂ ਹੁਣ ਤੇਰਾ ਦਿਮਾਗ ਉੱਥੇ ਕੰਮ ਕਰਨਾ ਚਾਹੀਦਾ। ਮੀਰ ਆਬ ਨਾਲ ਕੀ ਮਿਲੂ, ਕਿਤੇ ਧੰਨੇ ਨਾਲ ਕੀ ਮਿਲੂ, ਉੱਥੇ ਸਾਰਾ ਦਿਮਾਗ ਕੰਮ ਕਰੂ ਤਾਂ ਹਾਂ ਤੇ ਠੰਡੇ ਨਾਲ ਗੱਲ ਕੇ ਮੰਨ ਕੇ ਜਾ ਫੇਰ ਚੱਲੂ ਕੰਮ।
ਕਿਹੜਾ ਤੇਜ਼ ਆ ਕਿਹੜਾ ਠੰਡਾ, ਉਹ ਹਿਸਾਬ ਨਾਲ ਬੰਦੇ ਮਿਲਦੇ।
ਵੀ ਹਾਂ ਕਬੂਤਰ ਦਾ ਵੀ ਦੇਖਣਾ ਵੀ ਵੀ ਹਾਂ ਘਰੇ ਕਿੰਨਾ ਕੁ ਉੱਡਦਾ ਉਹ। ਆਪਾਂ ਜੇ ਘਰੇ ਕਹੀ ਗਏ ਵੀ ਹਾਂ ਇਹ ਤਾਂ ਬਹੁਤ ਉੱਡਦਾ, ਇਹਨੂੰ ਬਾਜੀ ਛੱਡ ਲਈਏ ਆ, ਮੈਂ ਤਾਂ ਉਹਨੂੰ ਘਟ ਗਿਆ ਮੰਨਦਾ।
ਉਹਨੂੰ ਦੇਖਣਾ ਤਾਂ ਆਪਾਂ ਹੈ ਨਹੀਂਗਾ, ਫਾਇਦਾ ਕਿਹਦਾ? ਚਾਹੇ ਤੇਰੇ ਘਰ ਲੱਖ ਤੇਰਾ ਦਿਨ ਛਪਾਈ ਜਾਵੇ, ਪਰ ਉਹਨੇ ਤੈਨੂੰ ਬਾਹਰ ਘੱਟ ਹੀ ਦਿਖਾਉਣਾ, ਜਿਹੜਾ ਤਿੰਨਾ ਤੇਰੇ ਘਰੇ ਘੱਟ ਉੱਡੂਗਾ ਉਹਨੇ ਤੇਰਾ ਵੱਧ ਵੱਧ ਉੱਡੂਗਾ। ਇਹ ਨਾ ਸੋਚੋ ਅੱਜ ਘਰੇ ਆਪਣਾ ਦਿਨ ਛਪਾਉਂਦਾ ਵੀ ਹਾਂ ਕੱਲ੍ਹ ਨੂੰ ਆਪਣਾ ਉੱਥੇ ਦੇਣੇ 'ਚ ਖਬਰ ਭੈਣ ਦਾ ਉੱਥੋਂ ਟੱਬ ਜੇ ਪਰੇ ਕਰੇ ਹੋਰ ਵੱਜੇ, ਇਹਦਾ ਕੋਈ ਪਤਾ ਨਹੀਂਗਾ।
ਹੂੰ
ਆਪਾਂ ਤਾਂ ਇੰਨਾ ਕੁ ਸੋਚੋ ਵੀ ਆਪਣੀ ਨਸਲ ਹੋਣੀ ਚਾਹੀਦੀ ਠੰਡੀ, ਵੀ ਹਾਂ ਆਪਣਾ ਕਬੂਤਰ ਪਿੰਡ ਨਾ ਛੱਡੇ। ਸਭ ਤੋਂ ਵੱਡੀ ਗੱਲ ਆ, ਜਦੋਂ ਕਬੂਤਰ ਦਾ ਬੰਦੇ ਦਾ ਕਬੂਤਰ ਪਿੰਡ ਨਹੀਂ ਛੱਡਦਾ, ਅੱਧੀ ਬਾਜੀ ਤਾਂ ਬੰਦਾ ਉਦੋਂ ਜਿੱਤ ਲੈਂਦਾ ਉਹ। ਜਦੋਂ ਮੰਨ ਕੇ ਚੱਲ ਪਹਿਲੀ ਗੱਲ ਤਾਂ ਆਪਾਂ ਨੂੰ ਜਦੋਂ ਕਬੂਤਰ ਛੱਡਤਾ ਆਪਾਂ ਨੂੰ ਚਿੰਤਾ ਹੋ ਜਾ, ਫਿਰ ਦੀਆਂ ਫਿਰਨੀਆਂ ਘੁੰਮੀ ਜਾਂਦੇ ਆ ਵੀ ਕਿਹੜੀ ਕੰਨੀ ਉੱਡਦਾ ਕਿਹੜੀ ਕੰਨੀ ਉੱਡਦਾ, ਆਪਾਂ ਨੂੰ ਚਿੰਤਾ ਲੱਗਦੀ ਮੇਰਾ ਸਾਲਾ ਖੜੂ ਕਿ ਨਹੀਂ ਖੜੂ ਇੱਥੇ। ਪਰ ਜਦੋਂ ਆਪਾਂ ਨੂੰ ਪਤਾ ਵੀ ਆਪਣਾ ਕਬੂਤਰ ਕੰਨੀ ਨਹੀਂ, ਪਿੰਡ ਹੀ ਨਹੀਂ ਛੱਡਣਾ ਇਹਨੇ, ਆਹ ਚੁੱਪ ਕਰਕੇ ਬਹਿ ਜਾਂਦਾ ਇੱਕ ਥਾਵੇਂ, ਜਹਾਕ ਮਾਰੂ ਤਾਂ ਦਿਖਾ ਦਾਂਗੇ ਨਹੀਂ ਬੈਠੇ ਆ। ਨਹੀਂ ਅੱਜ ਕੱਲ੍ਹ ਬਾਈ ਖਿਡਾਰੀ ਬਹੁਤ ਤਕੜੇ ਬੰਦੇ ਆ ਵਿੱਚ, ਇੰਨੇ ਕਾਪੀਆਂ ਵਾਲੇ ਇੰਨੇ ਬੰਦੇ ਵਧੀਆ ਨੇ ਵੀ ਕਬੂਤਰਾਂ ਨੂੰ ਮੰਨ ਕੇ ਕਬੂਤਰ ਨਾਲ ਧੋਖਾ ਨਹੀਂ ਕਰਦੇ, ਬੰਦੇ ਨਾਲ ਕਰ ਲੈਣਗੇ। ਇਹਦਾ ਕੀ ਜਾਨਵਰ ਭੋਰਾ ਭਰ ਜਾਨਵਰ ਹੈ ਇਹਦਾ, ਇਹਨੇ ਕੀ ਵਿਗਾੜਿਆ ਆਪਣਾ, ਠੀਕ ਆ ਕਿ ਨਹੀਂ?
ਹੂੰ
ਤੇ ਬਾਕੀ ਗੱਲਾਂ ਬਾਈ ਦੂਰ ਦੀਆਂ, ਠੀਕ ਆ ਕਿ ਨਹੀਂ? ਆਪਾਂ ਤਾਂ ਇੰਨੀ ਗੱਲ ਕਹਿੰਦੇ ਆ ਵੀ ਬਾਹਲਾ ਕਿਸੇ ਪਿੱਛੇ ਲੱਗੋ ਨਾ, ਆਪ ਦਾ ਦਿਮਾਗ ਨਾ ਆਪ ਕਰੋ, ਜਿੰਨਾ ਕੁ ਤੁਹਾਨੂੰ ਕਿਸੇ ਨੇ ਦੱਸਤਾ ਉਹਦੇ ਵਿਸ਼ਵਾਸ ਰੱਖੋ ਬੰਦੇ ਦੇ। ਜੇ ਤੁਹਾਨੂੰ ਵਿਸ਼ਵਾਸ ਹੈ ਨਹੀਂਗਾ ਫਿਰ ਤੁਸੀਂ ਆਪਾਂ ਨੂੰ ਬਾਬੇ ਨਾਨਕ ਤੇ ਵਿਸ਼ਵਾਸ ਆ, ਜੇ ਆਪਾਂ ਨੂੰ ਉਹਦੇ ਤੇ ਜੇ ਆਪਾਂ ਉਹਦਾ ਵਿਸ਼ਵਾਸ ਹੀ ਚੱਕਤਾ ਫਿਰ ਆਪਾਂ ਕੁਛ ਵੀ ਨਹੀਂ ਕਰ ਸਕਦੇ। ਬਸ ਆਪਾਂ ਤਾਂ ਇੰਨੀ ਗੱਲ ਜਾਣਦੇ ਆ, ਠੀਕ ਆ ਕਿ ਨਹੀਂ? ਵਿਸ਼ਵਾਸ ਬਣਾਉਣਾ ਬਣਾਉਣਾ ਤੁਹਾਡੀ ਗੱਲ ਆ ਤੇ ਦੱਸਣਾ ਸਾਨੂੰ ਅਗਲੇ ਦੀ ਗੱਲ ਆ। ਜੇ ਹੁਣ ਤੁਸੀਂ ਵਿਸ਼ਵਾਸ ਬਣਾਈ ਰੱਖੋ, ਉਹ ਤੁਹਾਨੂੰ ਪੁੱਠੇ ਰਸਤੇ ਪਾਈ ਜਾਵੇ। ਆਪਾਂ ਤਾਂ ਉਹ ਗੱਲ ਨੂੰ ਬਿਲਕੁਲ ਮਾੜਾ ਕਹਿੰਦੇ ਆ ਵੀ ਹਾਂ ਨਾ ਇਹ ਗੱਲਾਂ ਸਾਰੀਆਂ ਗਲਤ ਨੇ, ਵੀ ਆਹਾਂ ਬੰਦਾ ਯਾਰ ਅੱਜ ਮੇਰੇ ਕੋਲ ਤੂੰ ਚੱਲ ਕੇ ਆ ਗਿਆ, ਮੈਂ ਤੈਨੂੰ ਇੱਥੋਂ ਤੇਰਾ ਪੈਰ ਉੱਥੇ ਨਾਲੇ 'ਚ ਡਿੱਗਦਾ, ਮੈਂ ਤੈਨੂੰ ਕਹਿੰਦਾ ਇੱਧਰ ਨੂੰ ਹੋ ਜਾ, ਉੱਥੇ ਤੇਰਾ ਖੂਹ 'ਚ ਡਿੱਗ ਪਏ ਪੈਰ,
ਹੂੰ।
ਉਹ ਕਿੱਡੀ ਮਾੜੀ ਗੱਲ ਆ। ਆਪਾਂ ਤਾਂ ਇਹ ਗੱਲਾਂ ਕਹਿੰਦੇ ਆ ਵੀ ਨਾ ਆਪਦੇ ਦਿਮਾਗ ਨਾਲ ਚੱਲੋ।